ਦੇ ਵਿੱਚ ਗੈਰੀ ਸੰਧੂ ਦੇ ਨਾਲ ਧੱਕਾ ਮੁੱਕੀ ਹੋ ਰਿਹਾ ਹੈ। ਗੈਰੀ ਸੰਧੂ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਉਸ ਦੇ ਵਿੱਚ ਗਲਤੀ ਕਿਸ ਦੀ ਹੈ, ਗੈਰੀ ਸੰਧੂ ਦੀ ਹੈ ਜਾਂ ਫਿਰ ਕਿਸੇ ਹੋਰ ਵਿਅਕਤੀ ਦੀ ਹੈ? ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿਡਨੀ ਆਸਟ੍ਰੇਲੀਆ ਦੇ ਵਿੱਚ ਗੈਰੀ ਸੰਧੂ ਦਾ ਲਾਈਵ ਸ਼ੋਅ ਸੀ ਕੱਲ। ਜਦੋਂ ਲਾਈਵ ਸ਼ੋਅ ਦੇ ਲਈ ਸਟੇਜ ਦੇ ਉੱਪਰ ਜਾਂਦੇ ਨੇ ਗੈਰੀ ਸੰਧੂ, ਤਾਂ ਜਿਹੜੀ ਆਡੀਅੰਸ ਅੱਗੇ ਖੜੀ ਹੁੰਦੀ ਹੈ, ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਕਹਿੰਦੇ ਨੇ ਗੈਰੀ ਸੰਧੂ ਨੂੰ ਕਿ ਤੁਸੀਂ ਸ਼ੋਅ ਦੇ ਵਿੱਚ ਬਹੁਤ ਜ਼ਿਆਦਾ ਲੇਟ ਆਏ ਹੋ, ਜਿਹੜੇ ਤੁਹਾਡੇ ਪ੍ਰਮੋਟਰ ਹਨ ਉਹਨਾਂ ਦੀ ਬਹੁਤ ਜ਼ਿਆਦਾ ਗਲਤੀ ਹੈ ਤੇ ਪ੍ਰਮੋਟਰ ਮਾੜੇ ਹਨ। ਤਾਂ ਉੱਥੇ ਹੀ ਗੈਰੀ ਸੰਧੂ ਵੀ ਕੁਝ ਗੱਲਾਂ ਬਾਤਾਂ ਕਰਦਾ ਹੈ ਉਹਨਾਂ ਵਿਅਕਤੀਆਂ ਦੇ ਨਾਲ, ਤੇ ਜਿਸ ਤੋਂ ਬਾਅਦ ਉਹ ਗਲਤ ਇਸ਼ਾਰਾ ਕਰਦਾ ਹੈ ਆਪਣੀ ਉਂਗਲ ਦੇ ਨਾਲ ਉਹਨਾਂ ਵਿਅਕਤੀਆਂ ਦੇ ਵੱਲ, ਜਿਸ ਤੋਂ ਬਾਅਦ ਮਾਹੌਲ ਗਰਮ ਹੋ ਜਾਂਦਾ ਹੈ ਤੇ ਉਹ ਵਿਅਕਤੀ ਸਟੇਜ ਦੇ ਉੱਪਰ ਆ ਜਾਂਦੇ ਨੇ ਤੇ ਵੱਡਾ ਹੰਗਾਮਾ ਉੱਥੇ ਖੜਾ ਹੋ ਜਾਂਦਾ ਹੈ। ਬਾਅਦ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਗੈਰੀ ਸੰਧੂ ਨੂੰ ਸਟੇਜ ਦੇ ਉੱਪਰੋਂ ਬਚਾਇਆ ਜਾਂਦਾ ਹੈ ਪੁਲਿਸ ਦੇ ਵੱਲੋਂ ਵੀ ਤੇ ਸਿਕਿਉਰਿਟੀ ਦੇ।